ਅਗਲੀ ਦੋਸਤੋ, AMTRAK ਦੇ C E O ਨੇ ਰਿਜ਼ਾਈਨ ਕਰ ਦਿੱਤਾ। ਸਟੀਫਨ ਗਾਰਡਨਰ ਜਿਹੜੇ C E O ਨੇ AMTRAK ਦੇ, ਉਹਨਾਂ ਨੇ ਇਹ ਆਪਣੀ ਪੋਜੀਸ਼ਨ ਤੋਂ ਰਿਜ਼ਾਈਨ ਕਰ ਦਿੱਤਾ ਵੀ ਮੈਂ ਇਹ ਨੌਕਰੀ ਛੱਡ ਰਿਹਾ। ਅ, ਅਸਲ ਦੇ ਵਿੱਚ ਇਹ ਕੋਈ ਵੱਡੀ ਗੱਲ ਨਹੀਂ ਆ, ਅ, ਇਹਨਾਂ ਕੰਪਨੀਆਂ ਦੇ C E O ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਆ, ਪਰ ਇੱਥੇ ਇਸ ਚੀਜ਼ ਦੇ ਅਰਥ ਹੋਰ ਨੇ। ਇੱਕ ਤਾਂ ਉਹਨਾਂ ਨੇ ਸੋਲਾਂ ਸਾਲਾਂ ਬਾਅਦ ਨੌਕਰੀ ਛੱਡੀ ਆ। ਦੂਜਾ, ਜਿਹੜੀ AMTRAK ਆ ਉਹ ਮੇਨ ਪੈਸੰਜਰ ਟ੍ਰੇਨ ਆ ਅਮਰੀਕਾ ਦੇ ਵਿੱਚ, ਜਿਹੜੀ ਸਵਾਰੀਆਂ ਢੋਣ ਵਾਲੀ ਗੱਡੀ, ਰੇਲ ਗੱਡੀ ਆ, ਉਹ ਇੱਕੋ ਹੀ ਕੰਪਨੀ ਆ, ਉਹ AMTRAK ਹੀ ਆ ਉੱਥੇ ਵੱਡੀ ਕੰਪਨੀ ਜਿਹੜੀ ਹੈਗੀ। ਫੋਰ ਪ੍ਰੋਫਿਟ ਕੰਪਨੀ ਆ ਇਹ, ਪਰ ਇਹ ਗਵਰਨਮੈਂਟ ਓਨ ਆ, ਸਰਕਾਰ ਇਹਨੂੰ ਓਨ ਕਰਦੀ ਆ। ਛਿਆਲੀ ਸਟੇਟਾਂ ਦੇ ਵਿੱਚ ਅਮਰੀਕਾ 'ਚ ਇਹ ਟ੍ਰੇਨ ਚੱਲਦੀ ਆ ਤੇ ਇਹਨਾਂ ਦੇ ਪੰਜ ਸੌ ਤੋਂ ਜ਼ਿਆਦਾ ਡੈਸਟੀਨੇਸ਼ਨ, ਮਤਲਬ ਬਹੁਤ ਵੱਡੀ ਇਹ ਨੈਟਵਰਕ ਆ ਫੈਡਰਲ ਸਰਕਾਰ ਦਾ, ਜਿਹੜਾ ਪੂਰੇ ਦਾ ਪੂਰਾ ਕਹਿ ਲਓ ਇਹ ਬਿਜ਼ੀ ਜਿਹੜਾ ਇਹਨਾਂ ਦਾ ਨਾਰਥ ਈਸਟ ਕੋਰੀਡੋਰ ਆ। ਸਭ ਤੋਂ ਜ਼ਿਆਦਾ ਪਪੂਲਰ ਜਿਹੜਾ ਇਹਨਾਂ ਦਾ AMTRAK ਰੂਟ ਆ, ਉਹ ਲਾ ਲਓ ਵਾਸ਼ਿੰਗਟਨ ਡੀਸੀ, ਨਿਊਯਾਰਕ, ਬੋਸਟਨ, ਇਹਨਾਂ ਸਾਰਿਆਂ ਦੇ ਵਿੱਚ ਲੱਖਾਂ ਨਹੀਂ, ਕਈ ਮਿਲੀਅਨ ਜਿਹੜੇ ਪੈਸੰਜਰ ਨੇ ਇਹਦੇ ਚ ਰੋਜ਼ ਟਰੈਵਲ ਕਰਦੇ ਆ। ਦੂਜਾ, ਜਿਹੜੇ ਹਾਈ ਸਪੀਡ ਰੇਲ ਐਫਰਟਸ ਨੇ, AMTRAK ਜਿਹੜਾ ਐਸਲਾ, ਜਿਹੜੀ ਸਭ ਤੋਂ ਤੇਜ਼ ਚੱਲਣ ਵਾਲੀ ਟ੍ਰੇਨ ਸਰਵਿਸ ਆ ਅਮਰੀਕਾ ਦੇ ਵਿੱਚ, ਉਹ ਵੀ ਇਹੀ ਚਲਾਉਂਦੇ ਆ। ਤੇ ਹਾਈ ਸਪੀਡ ਰੇਲ ਪ੍ਰੋਜੈਕਟ ਕਈ ਥਾਵਾਂ ਦੇ ਉੱਤੇ ਆ, ਕੈਲੀਫੋਰਨੀਆ ਦੇ ਵਿੱਚ ਕਦੋਂ ਦਾ ਅੜਿਆ ਪਿਆ ਜਿਹੜਾ ਪ੍ਰੋਜੈਕਟ ਆ ਇਹ, ਉਹ ਇਧਰਲੇ ਪਾਸੇ ਉਹ ਸਾਰੇ ਉਹ ਚਲਾ ਰਹੇ ਆ। AMTRAK ਦੇ ਕਈ ਫਾਈਨੈਂਸ਼ੀਅਲ ਸਟਰਗਲ ਵੀ ਪਿਛਲੇ ਸਮੇਂ 'ਚ ਆਏ ਆ। ਇਹਦੀ ਫੰਡਿੰਗ ਦੇ ਉੱਤੇ ਪੋਲੀਟੀਕਲ ਡਿਬੇਟ ਵੀ ਹੋਇਆ ਆ। ਆਹ ਜਿਹੜੀ ਇੱਥੇ ਸੀਗੀ ਅ, ਕੈਲੀਫੋਰਨੀਆ ਵਾਲੀ, ਇਹ 'ਚ ਟਰੰਪ ਨੇ ਕਿਹਾ ਵੀ ਇਹ ਤੇ ਬਹੁਤ ਜਿੰਨਾ ਖਰਚਾ ਸੀਗਾ ਉਹ ਤੋਂ ਪਤਾ ਨਹੀਂ ਕਿੰਨੇ ਗੁਣਾ ਜ਼ਿਆਦਾ ਇਹਨਾਂ ਨੇ ਕਰ ਦਿੱਤਾ, ਵੀ ਇਹ ਅਸੀਂ ਇਹਨੂੰ ਬੰਦ ਕਰੋ ਜਾਂ ਇਹਦਾ ਕੁਝ ਹੋਰ ਕਰਨਾ ਚਾਹੀਦਾ। ਸੋ ਫਾਈਨੈਂਸ਼ੀਅਲ ਸਟਰਗਲ ਇਹਨਾਂ ਦੀ ਕਿਤੇ ਨਾ ਕਿਤੇ ਹੈਗੀ ਆ। ਹੁਣ ਜਿਹੜਾ C E O ਨੇ ਰਿਜ਼ਾਈਨ ਦਿੱਤਾ ਆ ਇਹਨਾਂ ਨੇ, ਅ, ਸਟੀਫਨ ਗਾਰਡਨਰ ਨੇ, ਉਹ ਟਰੰਪ ਦੀਆਂ ਪਾਲਿਸੀਜ਼ ਦੇ ਵਿਰੋਧ 'ਚ ਦਿੱਤਾ, ਕਿਉਂਕਿ ਟਰੰਪ, ਰਾਸ਼ਟਰਪਤੀ ਟਰੰਪ ਜਿਹੜੇ ਨੇ, ਉਹ ਇਸ ਪਬਲਿਕ ਟ੍ਰਾਂਜ਼ਿਟ ਨੂੰ ਟਾਰਗੇਟ ਕਰ ਰਹੇ, ਇਹਦੀ ਫੰਡਿੰਗ ਨੂੰ। ਜਿਹੜੀ ਪਬਲਿਕ ਟਰਾਂਸਪੋਰਟੇਸ਼ਨ ਆ, ਉਹਦੇ ਵਿੱਚ ਹੀ AMTRAK ਆਉਂਦੀ ਆ। ਜਿੰਨੇ ਟ੍ਰਾਂਜ਼ਿਟ ਇਹਨਾਂ ਦੇ ਪ੍ਰੋਜੈਕਟਸ ਨੇ, ਉਹਨਾਂ ਦੇ ਉੱਤੇ ਹੁਣ ਸਿੱਧਾ ਸਿੱਧਾ ਲਾ ਰਹੇ। ਉਹ ਕਹਿੰਦੇ ਵੀ ਮੈਂ ਇਸ ਕਰਕੇ ਛੱਡ ਰਿਹਾ ਵੀ ਇਹ ਮੈਂ ਚਾਹੁੰਦਾ ਕਿ ਜਿਹੜੇ ਟਰੰਪ ਨੇ ਉਹ ਫੰਡਿੰਗ ਜਾਰੀ ਰੱਖਣ, ਗਵਰਨਮੈਂਟ ਸਪੋਰਟ ਇਹਨੂੰ ਮਿਲਦੀ ਰਹੇ, ਵੀ ਮੈਂ ਵਿਰੋਧ ਕਰਕੇ ਇਹਨੂੰ ਇੱਕ ਤਰੀਕੇ ਦੇ ਨਾਲ ਅ, ਛੱਡ ਰਿਹਾ। AMTRAK ਦੇ ਜਿਹੜੇ ਉਹ ਹੈਗੇ ਨੇ ਸਾਰੇ ਬੋਰਡ ਆਫ ਡਾਇਰੈਕਟਰਸ ਨੇ, ਉਹਨਾਂ ਨੇ ਸਿਫਤ ਕੀਤੀ ਹੈ ਕਿ ਸੋਲਾਂ ਸਾਲ ਦੀ ਨੌਕਰੀ ਇੱਥੇ ਕੀਤੀ ਆ ਤੇ AMTRAK ਨੂੰ ਅੱਗੇ ਲੈ ਕੇ ਗਏ ਆ। ਤੇ ਅ, ਉਹਨਾਂ ਨੂੰ ਹੁਣ ਹੁਣ ਇਹਦੇ ਵਿੱਚ ਜਿਹੜੇ ਜ਼ਿਆਦਾ ਪ੍ਰੈਸ਼ਰ ਟ੍ਰਾਂਜ਼ਿਟ ਸਿਸਟਮ ਦੇ ਉੱਤੇ ਆ ਇਸ ਵੇਲੇ, ਟਰੰਪ ਤੇ ਉਹਨਾਂ ਦੇ ਜਿਹੜੇ ਟਰਾਂਸਪੋਰਟੇਸ਼ਨ ਸੈਕਟਰੀ ਨੇ ਸ਼ੀਨ ਪੀ ਡਫੀ, ਉਹਨਾਂ ਨੇ ਅ, ਇਹ ਟ੍ਰਾਂਜ਼ਿਟ ਟ੍ਰਾਂਜ਼ਿਟ ਏਜੰਸੀ ਨੂੰ ਉਹ ਕਹਿ ਰਹੇ ਆ ਕਿ ਤੁਸੀਂ ਜਿਹੜੇ ਅਸੀਂ ਨਵੇਂ ਰੂਲਸ ਐਂਡ ਰੈਗੂਲੇਸ਼ਨ ਲੈ ਕੇ ਆ ਰਹੇ, ਇਹਨਾਂ ਨੂੰ ਫੋਲੋ ਕਰੋ। ਸੋ ਜਿਹੜੀ ਕ੍ਰਾਈਮ ਪ੍ਰੀਵੈਂਸ਼ਨ ਡਿਮਾਂਡ ਆ, ਐਡਮਿਨਿਸਟ੍ਰੇਸ਼ਨ ਨੇ ਲੈਟਰਸ ਭੇਜੀਆਂ ਆ ਟ੍ਰਾਂਜ਼ਿਟ ਅਥਾਰਟੀ ਨੂੰ ਵਾਸ਼ਿੰਗਟਨ ਦੇ ਵਿੱਚ ਡੀਸੀ ਨੂੰ ਕਿ ਜਿਹੜੀਆਂ ਕ੍ਰਾਈਮ ਪ੍ਰੀਵੈਂਸ਼ਨ ਪਲਾਨ ਸਾਨੂੰ ਅ, ਦਿੱਤੀ ਜਾਵੇ। ਔਰ ਦੂਜਾ ਹੈਗਾ ਕਿ ਟਰੰਪ ਦੀ ਟੀਮ ਇਸ ਵੇਲੇ ਜਿਹੜੀ ਕੋਸ਼ਿਸ਼ ਕਰ ਰਹੇ ਆ ਕਿ ਨਿਊਯਾਰਕ ਸਿਟੀ ਦੇ ਵਿੱਚ ਜਿਹੜਾ ਜਿੰਨੀ ਉੱਥੇ ਭੀੜ ਭੜੱਕਾ ਆ।
ਉਹਦੇ ਉੱਤੇ ਤੇ ਜਿਹੜੇ ਡਰਾਈਵਰ ਹੈਗੇ ਆ, ਉਹਨਾਂ ਨੂੰ ਇੱਕ ਫੀ ਚਾਰਜ ਕਰੋ ਵੀ ਜੇ ਉਹ ਮੈਨਹਟਨ ਦੇ ਵਿੱਚ ਐਂਟਰ ਕਰਦੇ ਆ, ਤਾਂ ਕਿ ਉਹ ਜਿਹੜਾ ਪਬਲਿਕ ਟਰਾਂਜ਼ਿਟ ਹੈਗਾ ਉੱਥੇ ਉਹ ਟ੍ਰੈਫਿਕ ਨੂੰ ਘਟਾ ਕੇ ਤੇ ਫੰਡ ਕੀਤਾ ਜਾ ਸਕੇ। ਜਦੋਂ ਟਰੰਪ ਜਿਹੜੇ ਸੀਗੇ ਇਹ ਪਹਿਲੀ ਟਰਮ ਦੇ ਵਿੱਚ ਰਾਸ਼ਟਰਪਤੀ ਬਣੇ ਸੀ, ਉਦੋਂ ਵੀ ਇਹਨਾਂ ਦਾ ਇੱਦਾਂ ਦੇ ਰੌਲਾ ਪਿਆ ਸੀ AMTRAK ਦੇ ਨਾਲ, ਸਪੈਸ਼ਲੀ ਜਦੋਂ ਜਿਹੜੇ ਟ੍ਰੇਨ ਰੂਟ ਸੀਗੇ ਨਾਰਥ ਈਸਟ ਦੇ ਵਿੱਚ ਕੈਲੀਫੋਰਨੀਆ ਦੇ ਹਾਈ ਸਪੀਡ ਰੇਲ ਪ੍ਰੋਜੈਕਟ ਦੇ ਵਿੱਚ ਵੀ, ਉਦੋਂ ਵੀ ਇਹਨਾਂ ਨੇ ਇਹਨੂੰ ਸਾਰੇ ਕੁਝ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਸੋ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਸਰਕਾਰ ਨੇ ਅਨਾਉਂਸ ਨਹੀਂ ਕੀਤਾ ਕਿ ਇਹਨਾਂ ਤੋਂ ਬਾਅਦ, ਗਾਰਡਨਰ ਦੀ ਰੈਜ਼ਿਗਨੇਸ਼ਨ ਤੋਂ ਬਾਅਦ ਕਿਹਨੂੰ ਇਹ ਅਹੁਦਾ ਦੇਣਾ ਆ, ਪਰ ਵੱਡਾ ਮਾਮਲਾ ਤੇ ਵੱਡਾ ਅਹੁਦਾ ਸੀ ਜਿੱਥੇ ਇਹ ਰਿਜ਼ਾਈਨ ਕਰ ਗਏ।